ਕਰਦੇ ਚਿਹਰੇ ਵੇਖਦਾ ਤੇ ਹੈਰਾਨ ਰਹਿ ਜਾਂਦਾ ਹੈ। ਜਦੋਂ ਆਸਾ ਕੀ ਵਾਰ ਦਾ ਕੀਰਤਨ ਸੁਣਦਾ ਹੈ ਤੇ ਜਦੋਂ ਉੱਥੇ ਸੁਣਦਾ ਹੈ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਤਵਾ, ਫਿਰ ਸੁਣਦਾ ਹੈ ਮੈਂ ਸ਼ੰਕਾ ਕਰਦਾ ਹਾਂ ਗੁਰੂ ਤੇ, ਤੇ ਕੋਈ ਹੋਰ ਆ ਉਹ ਕਹਿੰਦਾ ਮੈਂ ਸੌ ਸੌ ਵਾਰੀ ਵਾਰੇ ਜਾਵਾਂ। ਮੈਂ ਸ਼ੰਕਾ ਕਰਦਾ ਪਰ ਇੱਥੇ ਕੋਈ ਹੋਰ ਬੈਠਾ ਗਾਉਂਦਾ ਹੈ ਕਿ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਵਾਂ। ਕਿੰਨੀ ਵਾਰੀ, ਕਿੰਨੀ ਵਾਰੀ ਪਿਆਰਿਓ? ਦਿਉਹਾੜੀ ਸੱਤ ਵਾਰ, ਘੜੀ ਮੁੜੀ ਘੜੀ ਮੁੜੀ ਸਾਰਾ ਦਿਨ ਨਮਸਕਾਰਾਂ ਕਰੀ। ਫਿਰ ਕੋਈ ਉੱਚੀ ਹੇਕ 'ਚ ਪੜਦਾ ਹੈ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ। ਅੱਛਾ, ਇਹ ਕੀ ਗੱਲ ਹੋਈ, ਇਹ ਕੀ ਗੱਲ ਹੋਈ? ਕਿਤੇ ਵਧਾ ਚੜਾ ਕੇ ਨਹੀਂ ਕੀਤੀ? ਸੋਚਦਾ ਹੈ ਕਿਤੇ ਵਧਾ ਚੜਾ ਕੇ ਨਹੀਂ ਕੀਤੀ ਕਿ ਸੌ ਚੰਦਰਮਾ ਹੋ ਜੇ, ਹਜ਼ਾਰ ਸੂਰਜ ਹੋ ਜੇ। ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਅੱਛਾ, ਜੇ ਮੈਂ ਆਪ ਜੀ ਨੂੰ ਹੁਣੇ ਕਵਾਂ ਕਿ ਪਿਆਰਿਓ ਆਹ ਵੇਖੋ ਕਿੱਡੀਆਂ ਕਿੱਡੀਆਂ ਫਲੱਡ ਲਾਈਟਾਂ ਜਗਣ ਡਈਆਂ ਹੈ, ਕਿੰਨਾ ਚਾਨਣ ਹੈ, ਪਰ ਤੇਰੀ ਜ਼ਿੰਦਗੀ 'ਚ ਤੇ ਹਨੇਰਾ ਹੈ ਗੁਰੂ ਤੋਂ ਬਿਨਾਂ, ਤੇ ਤੁਸੀਂ ਕਹੋਗੇ ਕਿਹੜੀ ਗੱਲ ਕੀਤੀ, ਤੇ ਦਿਖਦਾ ਹੀ ਨਹੀਂ, ਕਿਉਂਕਿ ਅੱਖਾਂ ਆਊਟਵਰਡ ਸਨ। ਜਿੱਦਣ ਗੁਰਬਾਣੀ ਦੇ ਨਾਲ ਤੇਰੀਆਂ ਅੱਖਾਂ ਮੁੜੀਆਂ, ਅੰਦਰ ਝਾਤੀ ਪਈ ਤੇ ਤੈਨੂੰ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਤੈਨੂੰ ਆਪਣਾ ਹੀ ਹਨੇਰਾ ਅੰਦਰੋਂ ਦਿਖ ਜਾਣਾ ਹੈ ਪਿਆਰਿਆ। ਫਿਰ ਆਏਗਾ, ਫਿਰ ਨੱਕ ਰਗੜਦਾ ਆਏਗਾ, ਮਹਾਰਾਜ ਮੇਰਾ ਤੇ ਜੀਵਨ ਨਿਕਲ ਗਿਆ, ਮੈਨੂੰ ਪਤਾ ਹੀ ਨਹੀਂ ਲੱਗਾ ਹਨੇਰੇ 'ਚ ਸੀ ਮੈਂ, ਮੈਂ ਬਾਹਰਲੇ ਚਾਨਣ ਨੂੰ ਚਾਨਣ ਸਮਝੀ ਗਿਆ ਤੇ ਆ ਮਹਾਰਾਜ ਕਿਤੇ ਮੈਨੂੰ ਵੀ ਚਾਨਣ ਦਿਖਾ। ਇਹ ਜਦੋਂ ਸੁਣਦਾ ਹੈ ਆਸਾ ਕੀ ਵਾਰ ਦੀਆਂ ਬਾਤਾਂ, ਇਹਦੇ ਤੇ ਅਸਰ ਹੁੰਦਾ ਹੈ ਪਿਆਰੇ। ਆ ਹੁੰਦਾ ਹੈ ਨਾ, ਆਪ ਜੀ ਕਥਾ ਸੁਣਨ ਆਉਂਦੇ ਹੋ, ਕੀਰਤਨ ਸੁਣਨ ਆਉਂਦੇ ਹੋ, ਸ਼ਰਧਾ 'ਚ ਚਲੇ ਜਾਂਦੇ ਹੋ, ਬਾਹਰ ਜਾਂਦੇ ਹੋ ਤੇ ਸ਼ਰਧਾ ਤੋਂ ਟੁੱਟ ਕੇ ਫੇਰ ਵਾਪਸ ਉਧਰ ਚਲੇ ਜਾਂਦੇ। ਇਹ ਤੇ ਏਦਾਂ ਹੁੰਦਾ ਜਿਵੇਂ ਲਾਸਟਿਕ ਨੂੰ ਖਿੱਚੋ ਥੋੜੀ ਜੀ, ਕੀਰਤਨ ਕਥਾ ਨਾਲ ਖਿੱਚੀ ਗਈ, ਬਾਹਰ ਨਿਕਲੇ ਛੱਡੀ ਗਈ, ਫੇਰ ਉੱਥੇ ਦੇ ਉੱਥੇ। ਇੱਥੇ ਕਹਾਵਤ ਹੁਣ ਬੋਲਣੀ ਨਹੀਂ, ਪਿੰਡਾਂ 'ਚ ਹੁੰਦੀ ਇੱਕ ਮੁੜਕੜ ਮੁੜ ਥੱਲੇ। ਗੌਰ ਕਰੋ ਪਿਆਰਿਓ, ਵਾਪਸ ਆਈਏ। ਇਹ ਹਰ ਗੋਪਾਲ ਦੇ ਅੰਦਰ ਬੜੇ ਕਬਹੂ ਜੀੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ। ਕਦੋਂ ਤੇ ਇਹਦਾ ਜਿਹੜਾ ਜੀੜਾ, ਇਹਦਾ ਮਨ ਹੈ, ਇਹ ਚੜ੍ਹਦੀ ਕਲਾ 'ਚ ਚਲਿਆ ਜਾਂਦਾ ਸੁਣ ਕੇ ਬਣੀ। ਕਦੋਂ ਇਹਦਾ ਜਿਹੜਾ ਢਹਿੰਦੀ ਕਲਾ 'ਚ ਚਲਿਆ ਜਾਂਦਾ ਪੁਰਾਣੇ ਖਿਆਲ ਵੇਖ ਕੇ। ਆਪ ਜੀ ਵੀ ਤੇ ਪੜ੍ਹਦੇ ਹੋ, ਹੁਣੇ ਅਰਦਾਸ ਤੋਂ ਬਾਅਦ 'ਚ ਬੋਲਣਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਅੱਛਾ, ਕਹਿੰਦੇ ਨਾਮ ਦੇ ਨਾਲ ਚੜ੍ਹਦੀ ਕਲਾ ਹੁੰਦੀ ਹੈ, ਤੇ ਜਦੋਂ ਨਾਮ ਸੁਣਦਾ ਹੈ, ਕੀਰਤਨ ਸੁਣਦਾ ਹੈ ਤੇ ਚੜ੍ਹਦੀ ਕਲਾ 'ਚ ਚਲਿਆ ਜਾਂਦਾ, ਫੇਰ ਸ਼ੰਕੇ 'ਚ ਜਾ ਕੇ ਤੇ ਪਿੱਛੇ ਹੋ ਜਾਂਦਾ। ਰੋਜ਼ ਮਨ ਕਈ ਵਾਰ ਬਦਲਦਾ ਇਹਦਾ ਪਿਆਰਿਓ। ਹੁਣ ਨਾ ਤਾਂ ਛੱਡ ਕੇ ਗਿਆ ਅਨੰਦਪੁਰ ਸਾਹਿਬ ਤੇ ਨਾ ਹੀ ਕੋਈ ਫੈਸਲਾ ਕਰ ਸਕਿਆ। ਕਰਦਿਆਂ ਕਰਾਉਂਦਿਆਂ ਡਾਵਾਂ ਡੋਲ ਡਾਵਾਂ ਡੋਲ ਡਾਵਾਂ ਡੋਲ ਮਹੀਨਾ ਲੰਘ ਗਿਆ। ਉਹ ਦਿਨ ਆ ਗਿਆ ਜਦੋਂ ਇਹਨੇ ਵਾਪਸ ਜਾਣਾ ਹੈ। ਅੱਛਾ, ਪਿਤਾ ਨੇ ਕੀ ਦਿੱਤਾ ਸੀ ਇਹਨੂੰ ਪਿਆਰਿਓ?
ਉਹ ਦਿੱਤਾ ਨਹੀਂ ਅਜੇ ਗੁਰੂ ਸਾਹਿਬ ਨੂੰ, ਕਿਉਂਕਿ ਆਉਂਦੇ ਤੇ ਸ਼ੰਕਾ ਪੈ ਗਿਆ ਸੀਗਾ, ਆਉਂਦੇ ਤੇ ਸ਼ੰਕਾ ਪੈ ਗਿਆ ਸੀ ਵੀ ਮੈਂ ਵੇਖਾਂ ਤੇ ਸਹੀ ਕਿਤੇ ਪੈਸੇ ਨਾ ਵੇਸਟ ਹੋ ਜਾਣ, ਗਲਤ ਗੁਰੂ ਦੇ ਭੇਟਾ ਕਰਦਾ ਵਾਂ। ਅੱਜ ਜਦੋਂ ਵਾਪਸ ਜਾਣਾ ਤੇ ਅੱਜ ਇਹਦਾ ਮਨ ਥੋੜੀ ਚੜ੍ਹਦੀ ਕਲਾ 'ਚ ਹੈ, ਅੱਜ ਇਹਦਾ ਮਨ ਥੋੜੀ ਚੜ੍ਹਦੀ ਕਲਾ 'ਚ ਹੈ। ਇਹਨੇ ਕੀ ਕੀਤਾ, ਇਹਨੇ ਸੌ ਰੁਪਇਆ ਭੇਟ ਕੀਤਾ ਕਲਗੀਧਰ ਜੀ ਨੂੰ, ਕਹਿੰਦਾ ਇਹ ਮੇਰੇ ਪਿਤਾ ਬਿਸ਼ੰਬਰ ਦਾਸ ਜੀ ਵੱਲੋਂ ਭੇਟਾ ਹੈ ਤੇ ਮਹਾਰਾਜ ਮੈਨੂੰ ਬੜਾ ਆਨੰਦ ਆਇਆ ਇੱਕ ਮਹੀਨਾ ਰਹਿ ਕੇ ਇੱਥੇ, ਤੇ ਆਹ ਪੰਜ ਸੌ ਰੁਪਇਆ ਮੇਰੇ ਵੱਲੋਂ ਭੇਟਾ ਮਹਾਰਾਜ ਆਪ ਜੀ ਦੇ ਚਰਨਾਂ ਦੇ ਵਿੱਚ। ਪੰਜ ਸੌ ਤੇ ਸੌ, ਛੇ ਸੌ ਟੋਟਲ ਹੋ ਗਿਆ। ਅੱਛਾ, ਹੁਣ ਅੱਗੇ ਵੀ ਕਲਗੀਧਰ ਪਿਤਾ ਹੈ। ਅੱਛਾ ਹੈ ਕਿ ਅੱਛਾ ਮਹਾਰਾਜ ਦਾ ਕੀ ਚੋਜ ਹੈ? ਮਹਾਰਾਜ ਦਾ ਚੋਜ ਕੀ? ਅਕਿਰਤ ਘਣਾ ਨੂੰ ਪਾਲਦਾ ਪ੍ਰਭ ਨਾਨਕ ਸੱਦ ਬਖਸ਼ੇਂਦਾ। ਪਰ ਫੇਰ ਵੀ ਉਹਨੇ ਤਰਸ ਕੀ ਕੀਤਾ, ਆਪਣੇ ਕੋਲੋਂ ਇੱਕ ਕੜਾ ਇਸ ਨੂੰ ਦੇ ਦਿੱਤਾ, ਏਦਾਂ ਦਾ ਕੜਾ, ਲੋਹੇ ਦਾ ਕੜਾ ਇਸ ਨੂੰ ਦੇ ਦਿੱਤਾ ਬਿਸ਼ੰਬਰ ਦਾਸ ਨੂੰ। ਕਹਿੰਦੇ ਆ ਲੈ ਪੁੱਤ, ਸਾਡੇ ਵੱਲੋਂ ਤੈਨੂੰ ਦਾਤ, ਤੈਨੂੰ ਬਖਸ਼ਿਸ਼, ਇੱਕ ਲੈ ਆ ਪ੍ਰਸ਼ਾਦ, ਇਹ ਸੁੱਕਾ ਪ੍ਰਸ਼ਾਦ ਆਪਣੇ ਪਿਤਾ ਵਾਸਤੇ ਉਜੈਨ ਲੈ ਜਾਈਂ। ਤੇ ਤੀਜੀ ਦਿੱਤੀ ਬਚਨ ਦਿੱਤਾ ਉਹਨੂੰ, ਜਿਹਨੂੰ ਕਹਿੰਦੇ ਭਾਵ ਦਾ ਬਚਨ, ਭਾਵਨਾ ਦਾ ਬਚਨ, ਬਖਸ਼ਿਸ਼ ਦਾ ਬਚਨ, ਕਿਰਪਾ ਦਾ ਬਚਨ। ਕਹਿੰਦੇ ਆਹ ਕੜੇ ਦੀ ਸਤਿਕਾਰ ਕਰਿਆ ਕਰੀ, ਤੇਰੇ ਵਾਰੇ ਨਿਆਰੇ ਹੋ ਜਾਣਗੇ। ਕੀ ਕਰਿਆ ਕਰੀ? ਆ ਕੜੇ ਦਾ ਸਤਿਕਾਰ ਕਰਿਆ ਕਰੀ, ਤੇਰੇ ਵਾਰੇ ਨਿਆਰੇ ਹੋ ਜਾਣਗੇ। ਅੱਛਾ ਜੀ, ਬੜਾ ਖੁਸ਼ ਹੋਇਆ ਲੈ ਕੇ ਕੜਾ, ਬਚਨ ਲੈ ਕੇ, ਪ੍ਰਸ਼ਾਦ ਲੈ ਕੇ ਅਨੰਦਪੁਰ ਸਾਹਿਬ ਤੋਂ ਤੁਰ ਪਿਆ ਸੰਗਤ ਆਪਣੀ ਦੇ ਨਾਲ। ਥੋੜੀ ਦੂਰ ਗਿਆ ਤੇ ਮਨ ਚ ਆਇਆ, ਯਾਰ ਮੈਂ ਤਾਂ ਛੇ ਸੌ ਰੁਪਇਆ ਦਿੱਤਾ ਸੀਗਾ ਮਹਾਰਾਜ ਨੂੰ, ਤੇ ਮਹਾਰਾਜ ਨੇ ਮੈਨੂੰ ਕੀ ਦਿੱਤਾ? ਇੱਕ ਲੋਹੇ ਦਾ ਕੜਾ, ਇੱਕ ਥੋੜਾ ਜਿਹਾ ਪ੍ਰਸ਼ਾਦ, ਇੱਕ ਮੈਨੂੰ ਇੰਨਾ ਕਹਿਤਾ ਕਿ ਕੜੇ ਦਾ ਸਤਿਕਾਰ ਕਰਿਆ ਕਰੀ, ਤੇਰੇ ਵਾਰੇ ਨਿਆਰੇ। ਫੇਰ ਮੱਥੇ ਤੇ ਹੱਥ ਉਹੀ ਜਿਹੜਾ ਪਹਿਲੇ ਦਿਨ ਵੱਜਿਆ, ਓਹੋ ਮੇਰੇ ਨਾਲ ਧੋਖਾ ਕਰ ਲਿਆ ਗੁਰੂ ਨੇ, ਮੇਰੇ ਨਾਲ ਮਹਾਰਾਜ ਧੋਖਾ ਕਰ ਗਏ, ਇੰਨੇ ਪੈਸਿਆਂ ਦਾ ਮੈਨੂੰ ਇੰਨਾ ਕੁਝ ਹੀ ਦਿੱਤਾ ਹੈ। ਇਹ ਭਾਈ ਹਮ ਡੋਲਤ ਬੇੜੀ ਪਾਪ ਭਰੀ। ਜਦੋਂ ਪਾਪੀ ਮਨ ਹੁੰਦਾ ਨਾ, ਏਦਾਂ ਹੀ ਤੜਫਾਉਂਦਾ ਹੈ, ਏਦਾਂ ਹੀ ਗੁਰੂ ਤੋਂ ਦੂਰ ਲੈ ਕੇ ਜਾਂਦਾ ਹੈ। ਇਹਦੇ ਸ਼ੰਕੇ ਦੇ ਵਿੱਚ ਇੰਨਾ ਪਛਤਾਵਾ, ਇੰਨਾ ਪਛਤਾਵਾ, ਇੰਨਾ ਪਛਤਾਵਾ ਹੋਇਆ, ਹੁਣ ਕਰ ਕੁਝ ਨਹੀਂ ਸਕਦਾ ਪਿਆਰਿਆ, ਤੇ ਤੁਰਿਆ ਜਾਂਦਾ ਹੈ। ਕਿੱਥੇ ਅਨੰਦਪੁਰ ਸਾਹਿਬ ਤੇ ਕਿੱਥੇ ਇਸ ਭਾਰੇ ਭਾਰੀ ਮਨ ਦੇ ਨਾਲ ਇਹਨੇ ਪਹੁੰਚਣਾ ਉਜੈਨ, ਉਹ ਮੱਧ ਪ੍ਰਦੇਸ਼ ਦੇ ਵਿੱਚ ਤੁਰਿਆ ਜਾਂਦਾ ਹੈ। ਤੁਰੇ ਤੁਰੇ ਜਾਂਦੇ ਕੀ ਹੋਇਆ, ਇਹ ਰਾਤ ਰੁਕਣ ਵਾਸਤੇ ਸੰਗਤ ਰੁਕੀ ਹੈ ਪਿੰਡ ਭੋਜੇ ਮਾਜਰਾ। ਹੈ ਤੁਹਾਡੇ ਚ ਕੋਈ ਚਮਕੌਰ ਸਾਹਿਬ ਦੇ ਲਾਗੇ ਦਾ ਪਿਆਰਿਓ?
ਚਮਕੌਰ ਸਾਹਿਬ ਜਿਹੜੀ ਨਹਿਰ ਜਾਂਦੀ ਨਾ ਰੋਪੜ ਤੋਂ ਚਮਕੌਰ ਸਾਹਿਬ ਨੂੰ, ਉਹ ਨਹਿਰ ਦੇ ਨਾਲ ਨਾਲ ਰੋਡ ਜਾਂਦੇ ਆ। ਚਮਕੌਰ ਸਾਹਿਬ ਤੋਂ ਪਹਿਲਾਂ ਰਾਈਟ ਹੈਂਡ ਨਹਿਰ ਦੇ ਉੱਤੋਂ ਦੀ ਪੁਲ ਪਾਰ ਕਰਕੇ ਭੋਜੇ ਮਾਜਰਾ ਪਿੰਡ ਆਉਂਦਾ ਹੈ। ਇਹ ਰੁਕੇ ਭੋਜੇ ਮਾਜਰਾ ਤੇ ਕੀ ਸੀ, ਸੰਗਤ ਸੀ ਅਨੰਦਪੁਰ ਸਾਹਿਬ ਤੋਂ ਆਈ। ਉੱਥੇ ਸਤਿਗੁਰ ਦਾ ਇੱਕ ਸਿੱਖ ਰਹਿੰਦਾ ਸੀ ਭਾਈ ਧਿਆਨ ਸਿੰਘ। ਬੋਲੋ ਪਿਆਰਿਓ, ਭਾਈ ਭਾਈ ਧਿਆਨ ਸਿੰਘ ਸੀ। ਭਾਈ ਧਿਆਨ ਸਿੰਘ ਨੇ ਸੋਚਿਆ ਸਤਿਗੁਰ ਦੀ ਸੇਵਾ ਵਾਲੀ ਸੰਗਤ ਆਈ ਹੈ ਅਨੰਦਪੁਰ ਸਾਹਿਬ ਤੋਂ ਤੇ ਮੈਂ ਇਹਨਾਂ ਦੀ ਸੇਵਾ ਕਰ ਲਾਂ। ਉਸਨੇ ਸੇਵਾ ਕੀਤੀ ਤੇ ਸੇਵਾ ਕਰਦਿਆਂ ਕਰਦਿਆਂ ਇਹਦੀ ਸੰਗਤ ਕਰ ਬੈਠਾ। ਆ ਹੁੰਦਾ ਹੈ ਨਾ ਆਪ ਜੀ ਨੂੰ ਕਈ ਵਾਰੀ ਆਪ ਜੀ ਜ਼ਿੰਦਗੀ 'ਚ ਮਿਲੇ ਹੋਵੋਗੇ, ਆ ਸੋਹਣਾ ਦਾੜਾ ਵੇਖ ਕੇ, ਸੋਹਣਾ ਦਮਾਲਾ ਵੇਖ ਕੇ ਤੇ ਕਿਸੇ ਨੂੰ ਬੜੇ ਪਿਆਰ ਨਾਲ ਮਿਲੇ ਹੋਵੋਗੇ ਕਿ ਗੁਰੂ ਦਾ ਸਿੱਖ ਹੈ, ਤੇ ਜਦੋਂ ਗੱਲ ਕਰੇਗਾ ਨਾ ਤੇ ਸੜੀ ਜੀ ਗੱਲ ਕਰੇਗਾ, ਨਿੰਦਿਆ ਜੇ ਵਾਲੀ, ਸਤਿਗੁਰ ਤੋਂ ਟੁੱਟਣ ਵਾਲੀ, ਕਿਉਂਕਿ ਦਾੜਾ ਤਾਂ ਠੀਕ ਹੈ ਪਰ ਅੰਦਰੋਂ ਤੇ ਜਲਿਆ ਪਿਆ ਹੈ ਨਾ ਪਿਆਰਿਆ, ਅੰਦਰੋਂ ਤੇ ਟੁੱਟਾ ਹੈ ਨਾ, ਇਹ ਵੀ ਟੁੱਟਾ ਸੀ। ਅੱਛਾ, ਜਦੋਂ ਭਾਈ ਧਿਆਨ ਸਿੰਘ ਨੇ ਪੁੱਛਿਆ, ਉਹ ਸੁਣਾ ਕੋਈ ਅਨੰਦਪੁਰ ਦੀਆਂ ਬਾਤਾਂ, ਮਹੀਨਾ ਰਹਿ ਕੇ ਆਇਆ ਪਿਆਰਿਆ, ਸੁਣਾ ਸਤਿਗੁਰ ਦੀ, ਤਾਂ ਇਹਦਾ ਮੂੰਹ ਲਮਕ ਗਿਆ ਪਿਆਰੇ, ਮੂੰਹ ਲਮਕ ਗਿਆ। ਕਹਿੰਦਾ ਮੈਂ ਤੈਨੂੰ ਕੀ ਸੁਣਾਵਾਂ, ਮੇਰੇ ਨਾਲ ਤੇ ਵੀਰਾ ਧੋਖਾ ਹੋ ਗਿਆ। ਮੈਂ ਗਿਆ ਸੀ, ਮਹੀਨਾ ਰਿਹਾ, ਮੈਂ ਛੇ ਸੌ ਰੁਪਇਆ ਦਿੱਤਾ, ਪੰਜ ਸੌ ਆਪਣਾ, ਸੌ ਪਿਤਾ ਦਾ, ਉਹਦੇ ਬਦਲੇ ਆ ਵੇਖ ਗੁਰੂ ਨੇ ਮੈਨੂੰ ਕੜਾ ਦੇ ਦਿੱਤਾ ਈ, ਵੇਖ ਗੁਰੂ ਨੇ ਮੈਨੂੰ ਪ੍ਰਸ਼ਾਦ ਦੇ ਦਿੱਤਾ ਈ, ਤੇ ਕਹਿਤਾ ਈ ਕੜਾ ਦੀ ਸੇਵਾ ਕਰਿਆ ਕਰੀ, ਤੇਰੇ ਵਾਰੇ ਨਿਆਰੇ ਹੋ ਜਾਣਗੇ। ਮੇਰੇ ਨਾਲ ਧੋਖਾ ਹੋ ਗਿਆ। ਅੱਛਾ, ਇਹ ਤੇ ਆਪਣਾ ਦੁੱਖ ਰੋਣ ਰਿਹਾ ਹੈ ਤੇ ਭਾਈ ਧਿਆਨ ਸਿੰਘ ਆਪਣੇ ਥਾਂ ਦੁਖੀ ਹੋ ਰਿਹਾ। ਓਏ ਦੁਸ਼ਟਾ, ਸਤਿਗੁਰ ਤੇ ਸ਼ੰਕਾ ਕਰ ਬੈਠਾ ਹੈ, ਆ ਪਟੜੀ ਬਦਲ ਲਈ ਆ, ਪਟੜੀ ਬਦਲ ਲਈ ਆ, ਤੇਰੇ ਤੋਂ ਤੂੰ ਹੁਣ ਨਰਕ ਦੇ ਰਾਹ ਪੈ ਗਏ ਹੈ। ਭਾਈ ਧਿਆਨ ਸਿੰਘ ਨੂੰ ਇੰਨਾ ਦੁੱਖ ਲੱਗਾ ਸਤਿਗੁਰੂ ਜੀ ਦੀ ਬੇਅਦਬੀ ਦੇ ਬੋਲ ਸੁਣ ਕੇ, ਤੇ ਭਾਈ ਧਿਆਨ ਸਿੰਘ ਘਰੇ ਜਾ ਕੇ ਨਾ ਆਪਣੀ ਘਰ ਵਾਲੀ ਨੂੰ ਕਹਿੰਦੇ, ਬੀਬੀ, ਘਰ ਵਾਲੀ ਨੂੰ ਕਹਿੰਦੇ ਵੀ ਇਹ ਨਾ ਇਹਨੇ ਸਤਿਗੁਰ ਦੀ ਨਿੰਦਿਆ ਕੀਤੀ ਹੈ, ਹੋਵੇ ਨਾ ਹੋਵੇ ਸਤਿਗੁਰ ਦੀਆਂ ਦਾਤਾਂ ਇਹਦੇ ਕੋਲੋਂ ਖਰੀਦ ਲਈਏ, ਇਹ ਡਿਜ਼ਰਵ ਨਹੀਂ ਕਰਦਾ। ਆਪਾਂ ਗੱਲ ਸ਼ੁਰੂ ਹੋਈ ਸੀ ਨਾ ਦਾਤਾਂ ਦੀ, ਜਦੋਂ ਚੁਰਾਸੀ ਲੱਖ ਜੂਨ ਦੀ ਗੱਲ ਕੀਤੀ ਹੈ ਆ ਕੀੜੇ ਪਤੰਗੇ ਪਸ਼ੂਆਂ ਦੀ, ਤੇ ਪਿੱਛੇ ਇੱਕ ਸਟੈਪ ਸੋਚ ਕੇ ਤੇ ਵੇਖੀਏ, do we deserve to be human beings? Do we really deserve? ਅੱਛਾ, ਜਿਵੇਂ ਪਿਛਲੇ ਜਨਮ ਚ ਕੁੱਤਾ ਸੀ, ਮੈਨੂੰ ਜਨਮ ਕਿਉਂ ਦੇਤਾ ਮਨੁੱਖ ਦਾ? ਉਹਨੇ ਤਰਸ ਕੀਤਾ ਹੈ, ਕੁੱਤੇ 'ਚ ਐਸਾ ਕੋਈ ਗੁਣ ਨਹੀਂ ਹੈ ਕਿ ਮਨੁੱਖ ਬਣ ਜਾਏ। ਬਲਦ ਦੇ ਵਿੱਚ, ਘੋੜੇ 'ਚ, ਕੀੜੇ 'ਚ, ਸੱਪ 'ਚ, ਪਤੰਗੇ 'ਚ, ਕਿਸੇ 'ਚ ਕੋਈ ਕੋਈ ਇਹੋ ਜਿਹਾ ਗੁਣ ਨਹੀਂ ਹੈਗਾ। ਤਰਸ ਹੈ, ਦਾਤ ਹੈ ਨਾ, ਤੇ ਹਰ ਕੋਈ ਦਾਤ ਨੂੰ ਪਛਾਣਦਾ ਨਹੀਂ, ਹਰ ਕੋਈ ਦਾਤ ਨੂੰ ਪਛਾਣਦਾ ਨਹੀਂ ਪਿਆਰਿਓ। ਇਹ ਗਿਆ ਇਸ ਦੇ ਕੋਲ ਭਾਈ ਧੰਨ ਧਿਆਨ ਸਿੰਘ ਘਰੇ ਜਾ ਕੇ ਆਪਣੀ ਘਰ ਵਾਲੀ ਨਾਲ ਸਲਾਹ ਕਰਦੇ ਆ, ਹੋਵੇ ਨਾ ਹੋਵੇ ਇਹ ਦਾਤ ਇਹ ਡਿਜ਼ਰਵ ਨਹੀਂ ਕਰਦਾ, ਇਹ ਸਤਿਗੁਰ ਦੀ ਜਿੱਥੇ ਜਾਏਗਾ ਨਿੰਦਿਆ ਕਰਿਆ ਕਰੇਗਾ, ਆਪਾਂ ਇਹਦੇ ਕੋਲੋਂ ਦਾਤਾਂ ਲੈ ਲਈਏ। ਉਹ ਵੀ ਭਲੀ ਮਾਨਸ ਸੀ, ਕਹਿੰਦੀ ਜੋ ਮੇਰੇ ਕੋਲ ਗਹਿਣਾ ਗੱਟਾ ਹੈਗਾ ਹੈ, ਜਿੱਦਾਂ ਕਿੱਦਾਂ ਕਰਕੇ ਇਹਨੂੰ ਪੈਸੇ ਦੇ ਕੇ ਜਿੰਨੇ ਇਹਦੇ ਬਣਦੇ ਆ ਤੇ ਇਹਦੇ ਕੋਲੋਂ ਸਤਿਗੁਰ ਦੀਆਂ ਦਾਤਾਂ ਤੁਸੀਂ ਖਰੀਦ ਲਓ।
ਧੰਨ ਆ ਭਾਈ ਧਿਆਨ ਸਿੰਘ, ਧੰਨ ਆ ਬੀਬੀ, ਜਿਨ੍ਹਾਂ ਨੂੰ ਸਿੱਧੇ ਵੀ ਨਹੀਂ ਸਤਿਗੁਰ ਕਹਿ ਰਹੇ ਤੇ ਭਰੋਸਾ ਇਹਨਾਂ ਕਿ ਦਾਤਾਂ ਸਤਿਗੁਰ ਦੀਆਂ ਪਿੱਛੋਂ। ਅੱਛਾ ਪਿਆਰਿਓ, ਉਹਨਾਂ ਨੇ ਪੈਸੇ ਇਕੱਠੇ ਕਰਕੇ ਸਵੇਰੇ ਇਹਨੂੰ ਪੰਜ ਸੌ ਦੇ ਦਿੱਤਾ। ਕਹਿੰਦੇ ਪੰਜ ਸੌ ਬਦਲੇ ਸਾਨੂੰ ਤੂੰ ਕੜਾ ਤੇ ਜਿਹੜਾ ਸਤਿਗੁਰ ਦਾ ਤੈਨੂੰ ਬਚਨ ਹੋਇਆ ਹੈ ਕਿ ਤੇਰੇ ਵਾਰੇ ਨਿਆਰੇ ਹੋ ਜਾਣਗੇ, ਇਹ ਦੋਵੇਂ ਹੀ ਦੇ ਦੇ ਸਾਨੂੰ, ਤੇ ਤੇਰੇ ਪਿਤਾ ਦਾ ਸੌ ਜਿਹੜਾ ਉਹ ਮਨਜ਼ੂਰ ਕਰ ਲੈਣਗੇ ਮਹਾਰਾਜ, ਉਹ ਸੌ ਬਦਲੇ ਜਿਹੜਾ ਸੁੱਕਾ ਪ੍ਰਸ਼ਾਦ ਦਿੱਤਾ ਹੈ ਉਹ ਤੂੰ ਆਪਣੇ ਪਿਤਾ, ਕਿਉਂਕਿ ਉਹ ਤੇ ਕਲਗੀਧਰ ਨੂੰ ਪਿਆਰ ਕਰਦੇ, ਉਹਨਾਂ ਵਾਸਤੇ ਬਿਸ਼ੰਬਰ ਦਾਸ ਲਈ ਲੈ ਜੀ। ਇਹ ਬੜਾ ਖੁਸ਼ ਹੋਇਆ, ਚਲੋ ਵਧੀਆ ਡੀਲ ਹੋ ਗਈ ਹੈ। ਕਿਉਂ ਜੀ, ਜ਼ਿੰਦਗੀ 'ਚ ਕਿਤੇ ਘਾਟਾ ਪੈਂਦਾ ਹੋਵੇ ਆ, ਘਰਾਂ ਦੇ ਰੇਟ ਡਿੱਗਦੇ ਹੋਣ ਕਿਤੇ, ਤੇ ਬੰਦਾ ਕਹਿੰਦਾ ਇਹਨਾਂ ਕੱਢ ਦੋ ਛੇਤੀ ਛੇਤੀ ਦੀ ਹੋਰ ਡਿੱਗ ਜਾਣਾ। ਇਹਨੂੰ ਹੋਇਆ ਇਹਨੂੰ ਹੋਇਆ ਵੀ ਚੱਲ ਛੇਤੀ ਕਰਕੇ ਇਹਨੇ ਪੰਜ ਸੌ ਛੇ ਛੇਤੀ ਜੇਬ 'ਚ ਪਾਇਆ, ਉਹਨਾਂ ਨੂੰ ਕੜਾ ਫੜਾਇਆ ਤੇ ਕਹਿੰਦਾ ਆਹ ਲਓ ਮਹਾਰਾਜ ਦਾ ਬਚਨ ਵੀ ਅੱਜ ਤੋਂ ਤੁਹਾਡਾ ਹੀ। ਤੁਰ ਪਿਆ ਪਿਆਰਿਓ, ਹੁਣ ਖੁਸ਼ ਬੜਾ ਹੈ। ਜਦੋਂ ਮਨਮੁਖ ਵੀ ਗੁਰੂ ਨੂੰ ਛੱਡ ਕੇ ਸ਼ਰਾਬ ਪੀਂਦਾ ਹੈ ਨਾ, ਖੁਸ਼ ਬੜਾ ਹੁੰਦਾ ਹੈ। ਜਦੋਂ ਮਨਮੁਖ ਵੀ ਜਿੰਨੀਆਂ ਹਰਕਤਾਂ ਸਤਿਗੁਰ ਨੂੰ ਪਿੱਠ ਦੇ ਕੇ ਕਰਦਾ ਹੈ ਨਾ, ਖੁਸ਼ ਬੜਾ ਹੁੰਦਾ ਹੈ। ਪਰ ਇਹਨੂੰ ਇਹ ਨਹੀਂ ਪਤਾ ਲੱਗਦਾ, ਮਨਮੁਖ ਦੁੱਖ ਕਾ ਖੇਤ ਹੈ, ਦੁੱਖ ਬੀਜੇ ਦੁੱਖ ਖਾਏ। ਉਹ ਪਿਆਰਿਆ, ਤੂੰ ਬੀਜਣ ਲੱਗਾ ਹੈ, ਅਜੇ ਤੇ ਬੀਜਦਾ ਹੈ ਬੜੇ ਚਾਵਾਂ ਦੇ ਨਾਲ, ਜਦੋਂ ਇਹਦਾ ਵੱਡਾ ਬੂਟਾ ਉੱਗਣਾ ਹੈ ਨਾ ਤੇ ਇਹਦੇ ਕੰਡੇ ਵੱਜਣੇ ਆ, ਫਿਰ ਤੂੰ ਆ ਕੇ ਤਰਲੇ ਲਿਆ ਕਰਨਾ, ਮੇਰੀਆਂ ਅਰਦਾਸਾਂ ਕਰੋ, ਤੇ ਇਹਨੇ ਸੁਣਨੀਆਂ ਨਹੀਂ, ਇਹਨੇ ਸੁਣਨੀਆਂ ਨਹੀਂ। ਕਿਉਂ ਨਹੀਂ ਸੁਣਨੀਆਂ ਪਿਆਰਿਓ? ਇਹਨੇ ਕਹਿਣਾ ਦਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ। ਕਿਉਂ ਦੋਸ਼ ਦਿੰਦਾ ਹੈ ਕਿ ਇਹਨੂੰ? ਤੂੰ ਖੁਦ ਹੀ ਤੇ ਬੀਜ ਬੀਜੇ ਆ, ਹੁਣ ਤੈਨੂੰ ਫਲ ਤਾਂ ਭਾਈ ਵੱਢਣਾ ਪੈਣਾ ਹੈ। ਜੇ ਲੋੜ ਹੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ। ਬੀਜਦਾ ਕਿੱਕਰ ਹੈ ਤੇ ਲੱਭਦਾ ਦਾਖਾਂ ਹੈ ਪਿਆਰਿਆ। ਕਿੱਕਰ ਬੀਜੇਗਾ ਤੇ ਕੰਡੇ ਹੀ ਹੈ ਤੇਰੀ ਕਿਸਮਤ ਚ ਲਿਖੇ। ਮਨਮੁਖ ਦੁੱਖ ਕਾ ਖੇਤ ਹੈ, ਦੁੱਖ ਬੀਜੈ ਦੁੱਖ ਖਾਏ। ਪਿਆਰਿਓ, ਇਹ ਹੁਣ ਖੁਸ਼ ਬੜਾ ਹੈ, ਖੁਸ਼ ਬੜਾ ਹੈ। ਚਲਿਆ ਗਿਆ ਦਿੱਲੀ ਪਹੁੰਚੇ, ਉਸੇ ਪੰਜ ਸੌ ਦਮੜਿਆਂ ਦੇ ਇਹਨੇ ਉੱਥੋਂ ਹੀਰੇ ਜਵਾਹਰਾਤ ਮਾਣਕ ਖਰੀਦ ਲਏ ਥੋੜੇ ਜਿਹੇ। ਉਹ ਲੈ ਕੇ ਜਾ ਕੇ ਉਜੈਨ ਤੋਂ ਇੱਕ ਪਹਿਲਾ ਸ਼ਹਿਰ ਆਉਂਦਾ ਹੈ ਪਾਲੀ, ਪਾਲੀ ਸ਼ਹਿਰ ਜਾ ਕੇ ਇਹਨੇ ਵੇਚ ਦਿੱਤੇ ਪੰਜ ਸੌ ਦੇ ਖਰੀਦ ਕੇ ਦਿੱਲੀੋਂ, ਤੇ ਉੱਥੇ ਤਿੰਨ ਹਜ਼ਾਰ ਦੇ ਵੇਚ ਦਿੱਤੇ। ਇਹ ਹੋਰ ਮਤ ਪੁੱਠੀ। ਉਹ ਇਦਾਂ ਹੀ ਹੈ ਜਿਹੜੇ ਆਪ ਜੀ ਪ੍ਰਸ਼ਨ ਪੁੱਛਦੇ ਹੁੰਦੇ ਨਾ, ਮਨਮੁਖਾਂ ਕੋ ਜਿਆਦੀ ਮਾਇਆ ਆਉਂਦੀ ਜੇ, ਉੱਤਰ ਆਉਣ ਲੱਗਾ ਜੇ। ਮਹਾਰਾਜ ਇੱਕ ਵਾਰੀ ਦਿਖਾਉਂਦੇ ਵੀ ਜਾਂ ਰੰਗ ਵੇਖ ਹੀ ਲੈ, ਉਦੋਂ ਹੀ ਪਤਾ ਲੱਗਣਾ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੋਂਡ ਮੈਂ ਲਾਗੈ। ਜਦੋਂ ਜਾਗਦਾ ਹੈ ਉਦੋਂ ਨੂੰ ਟੂ ਲੇਟ ਹੋ ਗਿਆ ਹੁੰਦਾ, ਟੂ ਲੇਟ ਹੋ ਗਿਆ ਹੁੰਦਾ। ਅੱਛਾ, ਚਲਿਆ ਗਿਆ ਤਿੰਨ ਹਜ਼ਾਰ ਦੇ ਵੇਚ ਕੇ ਤੇ ਘਰੇ ਬੜਾ ਖੁਸ਼ ਪਹੁੰਚਿਆ। ਜਦੋਂ ਇਹਦਾ ਚਿਹਰਾ ਖੁਸ਼ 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 ਇਹਦੇ ਪਿਤਾ ਬਿਸ਼ੰਬਰ ਦਾਸ ਨੇ ਵੇਖਿਆ ਨਾ, ਤੇ ਬਿਸ਼ੰਬਰ ਦਾਸ ਵੀ ਖੁਸ਼ ਹੋ ਗਏ ਕਿ ਸ਼ੁਕਰ ਆ ਮੇਰਾ ਪੁੱਤ ਅਨੰਦਪੁਰ ਸਾਹਿਬ ਗਿਆ ਸੀਗਾ ਇਹ ਹੁਣ ਥੋੜੀ ਪਤਾ ਜਿਹੜੀ ਹੋਲਾ ਮਹੱਲਾ ਮਨਾਉਣਗੇ ਇਹ ਅਵਾਰਾਗਰਦੀ ਕਰਕੇ ਆਇਆ ਹੈ। ਅੱਜ ਦਾ ਪੁੱਤ, ਮਾਂ ਨੇ ਤੇ ਭੇਜਤਾ, ਚੱਲ ਮੇਰਾ ਪੁੱਤ ਹੋਲੇ ਮਹੱਲੇ ਤੇ ਜਾਏਗਾ, ਕੋਈ ਚੜ੍ਹਦੀ ਕਲਾ ਦੀਆਂ ਬਾਤਾਂ ਸਿੱਖ ਕੇ ਆਏਗਾ। ਸਿੱਖਾਂ ਦਾ ਸਭ ਤੋਂ ਚੜ੍ਹਦੀ ਕਲਾ ਵਾਲਾ ਤਿਉਹਾਰ ਹੈ ਪਿਆਰਿਓ, ਗੱਤਕੇ ਖੇਡੇ ਜਾਂਦੇ ਆ। ਮਾਂ ਨੂੰ ਕੀ ਪਤਾ ਇਹ ਟਰੈਕਟਰਾਂ ਦੀਆਂ ਰੇਸਾਂ ਦੇ ਕੇ ਆਇਆ ਹੈ, ਮਾਂ ਨੂੰ ਕੀ ਪਤਾ ਇਹ ਆਸ਼ਕੀਆਂ ਮਾਰਦਾ ਆਇਆ ਹੈ, ਮਾਂ ਨੂੰ ਕੀ ਪਤਾ ਇਹ ਭੀੜ ਭੜੱਕਿਆਂ ਦੇ ਵਿੱਚ ਧੀਆਂ ਭੈਣਾਂ ਨੂੰ ਚੁੰਡੀਆਂ ਵੱਢਦਾ ਆਇਆ ਹੈ। ਮਾਂ ਨੂੰ ਥੋੜੀ ਪਤਾ ਹੈ, ਗੁਰੂ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ ਲੇਖ ਇਹਦਾ ਕਿੱਥੇ ਲਿਖਣਾ ਹੈ। ਉਹ ਬੁੜੀ ਕਲਮ ਚੱਲੀ ਜਾਂਦੀ ਹੈ ਨਾਲੋਂ ਨਾਲ, ਨਾਲੋਂ ਨਾਲ ਚੱਲੀ ਜਾਂਦੀ ਹੈ। ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚਲਾਨ। ਆ ਜਿਹਦੇ ਹੁਣੇ ਸਵਾਸ ਮੁੱਕਣੇ ਉੱਥੇ ਲੇਖਾ ਰੈਡੀ ਹੋਣਾ ਹੈ, ਇੱਥੋਂ ਜਾਂਦਿਆਂ ਨੂੰ ਅੱਗੇ ਲੇਖਾ ਰੈਡੀ ਹੈ। ਹਰ ਹਰ ਸਵਾਸ ਦਾ ਲੇਖਾ ਪਿਆਰੇ ਉੱਥੇ ਲਿਖਿਆ ਹੋਇਆ ਹੈ। ਵਾਪਸ ਆਈਏ, ਬਿਸ਼ੰਬਰ ਦਾਸ ਬੜੇ ਖੁਸ਼ ਹੋਏ, ਮੇਰਾ ਪੁੱਤ ਖੁਸ਼ ਹੈ। ਇਹ ਵੀ ਦੱਸਣ ਲੱਗ ਪਿਆ, ਆ ਲਓ ਪਿਤਾ ਜੀ ਤੁਹਾਡੇ ਵਾਸਤੇ ਪ੍ਰਸ਼ਾਦ ਦਿੱਤਾ ਗੁਰੂ ਸਾਹਿਬ ਨੇ। ਪਿਤਾ ਜੀ ਨੇ ਪ੍ਰਸ਼ਾਦ ਗ੍ਰਹਿਣ ਕਰ ਲਿਆ ਖੁਸ਼ੀ-ਖੁਸ਼ੀ ਦੇ ਨਾਲ। ਅੱਛਾ ਪੁੱਤ ਤੂੰ ਆਪਣੀ ਕੋਲ ਗੱਲ ਸੁਣਾ। ਇਹ ਚੌੜਾ ਚੌੜਾ ਖੁਸ਼ੀ ਖੁਸ਼ੀ ਚ ਸੁਣਾਉਣ ਲੱਗਾ, ਪਿਤਾ ਜੀ ਮੈਂ ਤੇ ਪਿਆਰ ਚ ਆਣ ਕੇ ਮਹਾਰਾਜ ਨੂੰ ਪੰਜ ਸੌ ਦੇ ਬੈਠਾ ਤੇ ਮਹਾਰਾਜ ਨੇ ਮੈਨੂੰ ਇੱਕ ਕੜਾ ਤੇ ਮੈਨੂੰ ਇੱਕ ਬਚਨ ਦੇ ਦਿੱਤਾ, ਤੇ ਮੈਂ ਕੀ ਕੀਤਾ, ਮੈਂ ਸੋਚਿਆ ਤੇ ਕੰਮ ਖਰਾਬ ਹੋ ਗਿਆ। ਉਹ ਮੈਂ ਫਿਰ ਭੋਜੇ ਮਾਜਰੇ ਵਾਲੇ ਭਾਈ ਧਿਆਨ ਸਿੰਘ ਨੂੰ ਬਚਨ ਤੇ ਕੜਾ ਵੇਚ ਆਇਆ, ਉਹ ਪੰਜ ਸੌ ਰੁਪਏ ਦੇ ਮੈਂ ਮੁੜ ਕੇ ਹੀਰੇ ਜਵਾਹਰਾਤ ਖਰੀਦੇ ਦਿੱਲੀਓਂ, ਪਾਲੀ ਵੇਚ ਕੇ, ਤੇ ਆਹ ਵੇਖੋ ਪਿਤਾ ਜੀ ਮੈਂ ਤਿੰਨ ਹਜ਼ਾਰ ਕਮਾ ਕੇ ਲਿਆਇਆ। ਤੇ ਜਦੋਂ ਸਿਆਣਾ ਪਿਓ ਸੀ ਉਹਨੇ ਫੇਰ ਮੱਥੇ ਤੇ ਹੱਥ ਮਾਰਿਆ, ਉਹ ਤੇਰੇ ਭਾਗ ਫੁੱਟ ਗਏ ਹੋਏ, ਤੈਨੂੰ ਸਮਝ ਨਾ ਆਈ, ਤੈਨੂੰ ਸਮਝ ਨਾ ਆਈ, ਤੂੰ ਗਵਾਚ ਗਿਆ ਮਾਇਆ ਚ। ਕਿਆ ਪੈਦੇ ਕਿਆ ਖਾਦੇ ਹੋਏ, ਜਾਂ ਮਨ ਨਾਹੀ ਸੱਚਾ ਹੈ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਬਿਲਾਸ। ਕਿਆ ਲਸ਼ਕਰ ਕਿਆ ਨੇਬ ਖਵਾਸੀ, ਆਵੇ ਮਹਿਲੀ ਵਾਸ। ਨਾਨਕ ਸੱਚੇ ਨਾਮ ਵਿਣ ਸਭੇ ਢੋਲ ਵਿਣਾਸ। ਇਹ ਤੇ ਹੁਣ ਜਿਹੜਾ ਪੜਿਆ ਹੋਏਗਾ ਉਹਨੂੰ ਹੀ ਪਤਾ ਨਾ ਕਿ ਗੁਰੂ ਤੋਂ ਬਿਨਾਂ ਸਾਰੇ ਪਦਾਰਥ ਖਤਮ ਹੋ ਜਾਣੇ ਆ। ਸਭੇ ਟੋਲ ਦਾ ਮਤਲਬ ਹੁੰਦਾ ਪਦਾਰਥ, ਸਭੇ ਟੋਲ ਵਿਣਾਸ। ਅੱਛਾ ਬਿਸ਼ੰਬਰ ਦਾਸ ਨੇ ਆਪਣੇ ਮੱਥੇ ਤੇ ਹੱਥ ਮਾਰਿਆ, ਓਏ ਬੇਵਕੂਫਾ, ਉਹ ਮੂਰਖਾ, ਤੂੰ ਤੇ ਮੈਨੂੰ ਵੀ ਲਾਜ ਲਾਤੀ, ਮੈਂ ਗੁਰੂ ਨਾਨਕ ਦੇਵ ਦੇ ਘਰ ਦਾ ਸਿੱਖ ਤੇ ਤੂੰ ਕਿੱਦਾਂ ਦਾ ਫੈਸਲਾ ਕਰ ਲਿਆ। ਪਰ ਇਹ ਕਿੱਥੇ ਮੰਨਦਾ ਮਾਇਆ, ਮਾਇਆ ਧਾਰੀ ਹੱਥ ਅੰਨਾ ਬੋਲਾ। ਹੁਣ ਨਾ ਤੇ ਮਾਇਆ ਧਾਰੀ ਨੂੰ ਕੁਛ ਦਿਖਦਾ ਹੈ ਮਾਇਆ ਤੋਂ ਇਲਾਵਾ, ਤੇ ਨਾ ਹੀ ਮਾਇਆ ਧਾਰੀ ਕਿਸ ਦੀ ਕਥਾ ਕਿੱਥੇ ਅੰਦਰ ਜਾਂਦੀ ਮਾਇਆ ਧਾਰੀ ਦੇ ਪਿਆਰੇ, ਗੁਰੂ ਦਾ ਬਚਨ ਕਿੱਥੇ ਅੰਦਰ ਜਾਂਦਾ ਹੈ। ਇਹਨੇ ਨਹੀਂ ਸੁਣਿਆ, ਇਹਨੇ ਉਹੀ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਬੜੇ ਪੈਸੇ, ਬੜੇ ਪੈਸੇ, ਬੜੇ ਪੈਸੇ ਕਮਾਉਂਦਾ ਗਿਆ, ਜਿੰਨੇ ਜਿੰਨੇ ਕਮਾਉਂਦਾ ਗਿਆ ਓਨਾ ਹੀ ਸਤਿਗੁਰ ਦੇ ਦਰ ਤੋਂ ਦੂਰ ਹੁੰਦਾ ਗਿਆ।
ਅਖੀਰ ਫਿਰ ਇੱਕ ਦਿਨ ਸਮਾਂ ਆਇਆ, ਇਹਨੂੰ ਆਪਣੇ ਕੰਮ 'ਚ ਘਾਟਾ ਪੈਣਾ ਸ਼ੁਰੂ ਹੋਇਆ। ਜਿੱਦਾਂ ਗ੍ਰਾਫ ਏਦਾਂ ਸਟ੍ਰੇਟ ਉੱਪਰ ਚੜਿਆ ਸੀ ਨਾ ਬਿਜ਼ਨਸ ਦਾ, ਇਦਾਂ ਹੀ ਐਗਜ਼ੈਕਟ ਸਟ੍ਰੇਟ ਹੀ ਥੱਲੇ ਆਉਣਾ ਸ਼ੁਰੂ ਹੋ ਗਿਆ। ਜਿਉਂ-ਜਿਉਂ ਥੱਲੇ ਆਉਂਦਾ ਹੈ ਤੇ ਥੋੜਾ ਥੋੜਾ ਪਛਤਾਵਾ, ਜਿਉਂ-ਜਿਉਂ ਡੁੱਬਦਾ ਹੈ ਪਛਤਾਵਾ। ਅਖੀਰ ਜਦੋਂ ਖਤਮ ਹੋ ਗਿਆ, ਸਾਰਾ ਜ਼ੀਰੋ ਹੋ ਗਿਆ, ਤੇ ਪਿਓ ਦੇ ਕੋਲ ਜਾ ਕੇ ਬਹਿੰਦਾ। ਇਹ ਹਰਗੋਪਾਲ ਆਪਣੇ ਪਿਤਾ ਬਿਸ਼ੰਬਰ ਦਾਸ ਦੇ ਕੋਲ ਬੈਠਦਾ ਹੈ ਤੇ ਕਹਿੰਦਾ, ਪਿਤਾ ਜੀ ਮੈਨੂੰ ਦੱਸੋ ਤੇ ਸਹੀ, ਮੈਂ ਜ਼ਿੰਦਗੀ 'ਚ ਗਲਤੀ ਕਿੱਥੇ ਕੀਤੀ? ਪਿਤਾ ਕਹਿੰਦਾ, ਉਦਣ ਕੀਤੀ ਸੀ ਭੋਜੇ ਮਾਜਰੇ ਤੋਂ। ਤੂੰ ਉਦਣ ਭੋਜੇ ਮਾਜਰੇ ਕੀਤੀ ਸੀ ਜਿੱਦਣ ਸਤਿਗੁਰ ਦੀ ਬਖਸ਼ਿਸ਼ ਵੇਚ ਆਇਆ ਸੀ। ਪਿਤਾ ਨੇ ਸਮਝਾਇਆ, ਇਹਦਾ ਮੱਥਾ ਠਣਕਿਆ, ਕਹਿੰਦਾ ਹੁਣ ਕੀ ਕਰਾਂ ਪਿਤਾ ਜੀ? ਕਹਿੰਦੇ ਚੱਲ ਵਾਪਸ ਚੱਲੀਏ, ਤੇਰੇ ਨਾਲ ਮੈਂ ਚੱਲਦਾ, ਚੱਲ ਤੈਨੂੰ ਬਖਸ਼ਾਉਣ ਲੈ ਕੇ ਜਾਵਾਂ ਕਲਗੀਧਰ ਕੋਲ। ਇਹ ਵਾਪਸ ਚੱਲੇ ਉਜੈਨ ਤੋਂ, ਚੱਲਦੇ ਚੱਲਦੇ ਆ ਗਏ ਪਿਆਰਿਓ ਭਾਈ ਧਿਆਨ ਸਿੰਘ ਦੇ ਪਿੰਡ ਭੋਜੇ ਮਾਜਰਾ। ਇਹ ਬਿਸ਼ੰਬਰ ਦਾਸ ਕਹਿੰਦਾ, ਭਾਈ ਧਿਆਨ ਸਿੰਘ ਤੂੰ ਮੇਰਾ ਭਰਾ ਹੈ, ਤੂੰ ਮੇਰਾ ਗੁਰੂ ਭਾਈ ਹੈ, ਉਹ ਪਿਆਰਿਆ ਜਿੱਦਾਂ ਦਾ ਇਹ ਮੇਰਾ ਪੁੱਤ ਉਦਾਂ ਦਾ ਤੇਰਾ ਪੁੱਤ, ਇਹ ਗਲਤੀ ਕਰ ਬੈਠਾ ਹੋਏ, ਇਹ ਗਲਤੀ ਕਰ ਬੈਠਾ, ਤੂੰ ਮੇਰੀ ਇੰਨੀ ਫਰਿਆਦ ਸੁਣ, ਤੂੰ ਸਾਨੂੰ ਕੜਾ ਤੇ ਮਹਾਰਾਜ ਦਾ ਬਚਨ ਵਾਪਸ ਦੇ ਦੇ। ਅੱਛਾ, ਭਾਈ ਧਿਆਨ ਸਿੰਘ ਨੇ ਬਚਨ ਕੀ ਹੋਇਆ ਸੀ? ਜਿਹੜਾ ਕੜੇ ਦਾ ਸਤਿਕਾਰ ਕਰੇਗਾ ਉਹਦੇ ਵਾਰੇ ਨਿਆਰੇ ਹੋ ਜਾਣਗੇ। ਤੇ ਭਾਈ ਧਿਆਨ ਸਿੰਘ ਦੇ ਦਰਬਾਰੇ ਨਿਆਰੇ ਹੋਏ ਪਏ, ਵਾਰੇ ਨਿਆਰੇ। ਗੁਰ ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ, ਕਹਿੰਦੇ ਜਲ ਨਹੀਂ ਡੁੱਬੈ, ਐਸਾ ਦੁਨੀਆ 'ਚ ਜਲ ਨਹੀਂ ਹੈ ਜਿਹੜਾ ਗੁਰੂ ਦੇ ਬਚਨ ਨੂੰ ਖਤਮ ਕਰ ਸਕੇ। ਤਸਕਰ ਨਹੀਂ ਲੇਵੈ, ਐਦਾਂ ਦਾ ਚੋਰ ਵੀ ਨਹੀਂ ਅਜੇ ਤੱਕ ਤੇਰੇ ਕੋ ਕੋਈ ਦਾਤ ਖੋ ਕੇ ਲੈ ਜੇ। ਤੇ ਕਹਿੰਦੇ ਭਾਹੇ ਨਾ ਸਾਕੈ ਜਾਲੇ, ਐਸੀ ਅੱਗ ਵੀ ਇਸ ਦੁਨੀਆ ਤੇ ਪੈਦਾ ਨਹੀਂ ਹੋਈ ਜਿਹੜੇ ਗੁਰੂ ਦੇ ਬਚਨ ਨੂੰ ਸਾੜ ਦੇਵੇ। ਉਹ ਬਚਨ ਇੱਕ ਸਾਧ ਬਚਨ ਅਟਲਾਤਾ, ਇਹ ਨਹੀਂ ਟਲਦਾ ਪਿਆਰੇ, ਇੱਕ ਵਾਰੀ ਹੋ ਗਿਆ। ਤੇ ਹੁਣ ਇਹ ਬਿਸ਼ੰਬਰ ਦਾਸ ਤਰਲੇ ਕਰਦਾ ਹੈ ਤੇ ਧਿਆਨ ਸਿੰਘ ਕਹਿੰਦਾ, ਉਹ ਵੀਰਾ ਤਰਲੇ ਨਾ ਕਰ, ਪਰ ਕਹਿੰਦਾ ਮੈਨੂੰ ਇਹ ਵੀ ਨਹੀਂ ਪਤਾ ਹੁਣ ਸਾਨੂੰ ਕਰਨਾ ਕੀ ਚਾਹੀਦਾ ਹੈ, ਮੈਂ ਤੈਨੂੰ ਵਾਪਸ ਦੇ ਦਾਂ, ਕਿਤੇ ਕਲਗੀਧਰ ਮੇਰੇ ਨਾਲ ਹੀ ਨਾ ਨਾਰਾਜ਼ ਹੋ ਜਾਣ, ਤੇ ਏਦਾਂ ਕਰ ਫਿਰ ਚੱਲ ਤੂੰ ਵੀ ਚੱਲ ਮੈਂ ਵੀ ਚੱਲਦਾ ਆਂ, ਤੇ ਹਰ ਗੋਪਾਲ ਨੂੰ ਵੀ ਨਾਲ ਲੈ ਤੇ ਚੱਲ ਚੱਲੀਏ ਤੇ ਕਲਗੀਧਰ ਜੀ ਕੋਲ ਚੱਲਦੇ। ਅਨੰਦਪੁਰ ਸਾਹਿਬ ਆ ਗਏ। ਬਿਸ਼ੰਬਰ ਦਾਸ ਸੀ, ਸਤਿਗੁਰ ਨੂੰ ਪਿਆਰਾ ਸੀ, ਬੇਨਤੀ ਕੀਤੀ, ਮਹਾਰਾਜ ਮੇਰੇ ਪੁੱਤ ਨੇ ਆ ਆ ਗਲਤੀ ਸਭ ਸੁਣਾ ਦਿੱਤਾ, ਜਾਣੀ ਜਾਣ ਸਤਿਗੁਰ ਨੂੰ ਸਭ ਸੁਣਾ ਦਿੱਤਾ। ਤੇ ਸਤਿਗੁਰ ਕਹਿੰਦੇ ਭਾਈ ਕੜਾ ਤਾਂ ਹੁਣ ਧਿਆਨ ਸਿੰਘ ਕੋਲ ਹੀ ਰਹੇਗਾ, ਬਖਸ਼ਿਸ਼ ਵੀ ਧਿਆਨ ਸਿੰਘ ਕੋਲ ਹੀ ਰਹੇਗੀ, ਪਰ ਚੱਲ ਇਹਨਾਂ ਕੀਤਾ ਅਸੀਂ ਤੈਨੂੰ ਮੁਆਫ ਕਰ ਦਿੱਤਾ ਹੋਏ, ਅਸੀਂ ਤੈਨੂੰ ਮੁਆਫ ਕਰ ਦਿੱਤਾ ਹੋਏ।
ਕਹਿਤ ਕਬੀਰ ਜੀਤ ਕਹਿ ਹਾਰ। ਸੋਚਿਆ ਸੀ ਸਾਖੀ ਦੀ ਗੱਲ ਕਰਾਂਗੇ ਤੇ ਗੁਰਬਾਣੀ ਦੀ ਗੱਲ ਕਰਾਂਗੇ। ਸਾਖੀ ਵੀ ਹੋ ਗਈ ਕਿ ਜਿੱਤਣ ਤੇ ਹਾਰਨ ਦੇ ਦੋ ਰਾਹ ਹਨ ਪਿਆਰਿਓ। ਜੇ ਮਹਾਰਾਜ ਨੂੰ ਭਾਇਆ, ਅੱਜ ਸਮਾਂ ਸਮਾਪਤ ਹੈ, ਕੱਲ ਨੂੰ ਇਸੇ ਪ੍ਰਕਰਨ ਨੂੰ ਅੱਗੇ ਗੁਰਬਾਣੀ ਦੇ ਆਸਰੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਿਆਰਿਓ, ਜੋ ਸਮਝਿਆ ਹੈ ਸਵੇਰ ਤੱਕ ਇਹਨੂੰ ਵੇਸਟ ਨਾ ਕਰਕੇ ਆ ਜਿਓ। ਇੱਕ ਤੇ ਆਇਓ, ਸਾਨੂੰ ਪਤਾ ਹੈ ਵੀਕ ਡੇ ਹੈ, ਕੋਈ ਗੱਲ ਨਹੀਂ, ਹਿੰਮਤਾਂ ਮਾਰ ਕੇ ਆਇਓ। ਦੂਜੀ ਗੱਲ ਹੈ, ਇਹ ਬਚਨ ਨੂੰ ਚੇਤਾ ਰੱਖਿਓ, ਸਤਿਗੁਰ ਤੇ ਮੂੰਹ ਫੇਰੈ ਮੱਥੇ ਤਿਨ ਕਾਲੇ। ਫੇਰਨ ਨੂੰ ਦਿਲ ਕਰਦਾ ਹੈ ਮੂੰਹ ਮਹਾਰਾਜ ਤੋਂ। ਪੜ੍ਹ ਲਓ ਭਾਈ, ਮਹਾਰਾਜ ਕਹਿੰਦੇ ਸਤਿਗੁਰ ਤੇ ਮੂੰਹ ਫੇਰੈ ਮੱਥੇ ਤਿਨ ਕਾਲੇ। ਕੱਲ ਨੂੰ ਇਸ ਤੋਂ ਅੱਗੇ ਵਿਚਾਰ ਚੱਲੇਗੀ ਕਿ ਸਤਿਗੁਰ ਸਾਨੂੰ ਕਿੱਦਾਂ ਸਮਝਾਉਂਦੇ ਹਨ। ਪੁੱਤਰਾ, ਤੇਰੇ ਕੋਲ ਦੋ ਰਸਤੇ ਹਨ, ਇਹ ਧੀਏ ਰਾਹ ਦੋ ਹਨ, ਚੂਜ਼ ਤੂੰ ਕਰਨਾ ਹੈ। ਇੱਕ ਗੱਲ ਯਾਦ ਰੱਖੀ, ਤੇਰੇ ਲਈ ਮੈਂ ਚੂਜ਼ ਨਹੀਂ ਕਰਨਾ। ਗੁਰੂ ਸਾਹਿਬ ਕਹਿੰਦੇ ਚੂਜ਼ ਤੂੰ ਕਰਨਾ ਹੈ ਤੇ ਜਿਹੜਾ ਫੈਸਲਾ ਧੀਏ ਤੂੰ ਕਰੇਗੀ ਉਹਦੇ ਅਨੁਸਾਰ ਤੈਨੂੰ ਕਰਮ ਦਾ ਫਲ ਮਿਲੇਗਾ, ਜਿਹੜਾ ਫੈਸਲਾ ਪੁੱਤਰਾ ਤੂੰ ਕਰੇਗਾ। ਕੱਲ ਨੂੰ ਆਪਾਂ ਸਤਿਗੁਰੂ ਜੀ ਕੋਲੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਕਿ ਮਹਾਰਾਜ ਉਹ ਕਿਹੜਾ ਫੈਸਲਾ ਕਰਾਂ ਜਿਹਦੇ ਨਾਲ ਮੈਂ ਤੇਰੇ ਦਰ ਤੇ ਪ੍ਰਵਾਨ ਹੋ ਜਾਵਾਂ। ਆਓ ਸੰਗਤ ਜੀ, ਸਮੇਂ ਦੀ ਸਮਾਪਤੀ ਹੈ, ਇੱਕੋ ਮਿੰਟ ਸਤਿਗੁਰੂ ਜੀ ਨੂੰ ਧਿਆ ਕੇ ਫਿਰ ਫਤਿਹ ਬੁਲਾਉਂਦੇ ਹਾਂ। ਆਪ ਜੀ ਆਪਣੀਆਂ ਅੱਖਾਂ ਬੰਦ ਕਰੋ ਤੇ ਸਿਮਰਨ ਕਰੀਏ ਪਿਆਰਿਓ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਸਾਡੇ ਸਭਨਾਂ ਦੇ ਪਿਆਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਦਾਤਾ ਜੀ, ਆਪ ਜੀ ਨੇ ਤਰਸ ਕੀਤਾ ਸਾਨੂੰ ਸਭਨਾਂ ਨੂੰ ਆਪਣੇ ਹਜ਼ੂਰ ਬਿਠਾ ਕੇ ਸਿੱਖ ਮੱਤ ਦਿੱਤੀ। ਕਿਰਪਾ ਕਰਿਓ ਮਹਾਰਾਜ, ਅਸੀਂ ਇਹਨਾਂ ਮੱਤਾਂ ਨੂੰ ਜੀਵਨ 'ਚ ਵੀ ਧਾਰ ਲਈਏ ਤੇ ਆਪ ਜੀ ਦੇ ਦਰ ਤੇ ਪ੍ਰਵਾਨ ਹੋਣਾ ਹੀ ਸਾਡਾ ਮਿਸ਼ਨ ਹੋਵੇ। ਮਹਾਰਾਜ ਜੀ, ਅਸੀਂ ਇਸ ਜੀਵਨ ਚੋਂ ਹਾਰ ਕੇ ਨਹੀਂ ਜਾਣਾ ਚਾਹੁੰਦੇ। ਮਹਾਰਾਜ, ਅਸੀਂ ਚਾਹੁੰਦੇ ਤੁਸੀਂ ਸਾਨੂੰ ਸਮਝਾਵੋ ਇਹ ਜੀਵਨ ਕਿੱਦਾਂ ਜਿੱਤ ਸਕੀਏ। ਮਹਾਰਾਜ ਤਰਸ ਕਰਿਓ, ਅੱਜ ਵੀ ਆਪ ਜੀ ਨੇ ਤਰਸ ਕੀਤਾ ਹੈ, ਕੱਲ ਨੂੰ ਵੀ ਸਮਝਾਇਓ, ਇੰਨੀਆਂ ਸੇਵਾ ਪ੍ਰਵਾਨ ਕਰਿਓ ਮਹਾਰਾਜ ਜੀਓ। ਹੋਈਆਂ ਅਨੇਕਾਂ ਭੁੱਲਾਂ ਆਪ ਜੀ ਬਖਸ਼ ਦਿਓ। ਸਾਧ ਸੰਗਤ ਜੀ, ਆਪ ਜੀ ਵੀ ਸਤਿਗੁਰੂ ਜੀ ਦਾ ਪਿਆਰਾ ਸਰੂਪ ਹੋ, ਆਪ ਜੀ ਵੀ ਸਾਡੀਆਂ ਭੁੱਲਾਂ ਬਖਸ਼ ਦੇਣੀਆਂ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।